ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਦੋਸਤ ਰਾਜਵੀਰ ਸਿੰਘ। ਜਿਵੇਂ ਕਿ ਦੋਸਤੋ, ਮੈਂ ਤੁਹਾਡੇ ਵਾਸਤੇ ਨਵੀਆਂ ਤੋਂ ਨਵੀਆਂ ਵੀਡੀਓ ਲੈ ਕੇ ਆਉਣਾ, ਕੁਝ ਦੁਨੀਆ ਤੋਂ ਅਲੌਕਿਕ ਵੀਡੀਓ ਲੈ ਕੇ ਆਉਣਾ ਹੈ, ਠੀਕ ਹੈ। ਅੱਜ ਦੋਸਤੋ, ਆਪਾਂ ਤੁਹਾਨੂੰ ਇੱਕ ਇਹੋ ਜਿਹੇ ਇਨਸਾਨ ਨਾਲ ਮਿਲਾ ਰਹੇ ਹਾਂ ਜੋ ਕਿ ਫੌਜ ਦੇ ਵਿੱਚੋਂ ਆਏ ਹੋਏ ਆ, ਅਹ ਬਕਾਇਦਾ ਸੂਬੇਦਾਰ ਰਿਟਾਇਰ ਹੋਏ ਆ, ਤੇ ਅੱਜ ਉਹ ਇੱਕ ਇਹੋ ਜਿਹੀ ਪਰੇਸ਼ਾਨੀ ਦਾ ਸਾਹਮਣਾ ਕਰ ਰਹੇ ਆ ਕਿ ਜਿਹੜੇ ਉਹ ਖੁਦ ਆਪਣੇ ਮੂੰਹੋਂ ਬਿਆਨ ਕਰਨਗੇ, ਜਿਸ ਨੂੰ ਆਪਾਂ ਪੰਜਾਬੀ ਦੇ ਵਿੱਚ ਭੂਤ ਪ੍ਰੇਤ ਕਹਿ ਸਕਦੇ ਹਾਂ, ਕਿ ਉਹਨਾਂ ਦਾ ਕਹਿਣਾ ਹੈ ਆਪਣੇ ਮੂੰਹੋਂ ਕਿ ਉਹ ਉਹਨਾਂ ਨੂੰ ਉਹਨਾਂ ਨੇ ਆਪਣੇ ਗ੍ਰਿਫਤ ਦੇ ਵਿੱਚ ਲਿਆ ਹੋਇਆ ਹੈ। ਚਲੋ ਦੋਸਤੋ, ਆਪਾਂ ਅੰਕਲ ਤੋਂ ਇਹਨਾਂ ਬਾਰੇ ਪੁੱਛਦੇ ਹਾਂ ਵੀ ਇਹ ਚੀਜ਼ ਸੱਚ ਹੈ ਜਾਂ ਝੂਠ ਹੈ। ਹਾਂਜੀ ਅੰਕਲ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹਾਂਜੀ, ਦੱਸੋ ਅੰਕਲ ਜੀ, ਤੁਸੀਂ ਅਹ, ਸੁਣਨ ਚ ਆਇਆ ਵੀ ਅਹ, ਇਹਨਾਂ ਦੇ ਨਾਲ ਤੁਹਾਡੀ ਗੱਲਬਾਤ ਹੁੰਦੀ ਹੈ ਭੂਤਾਂ ਪ੍ਰੇਤਾਂ ਨਾਲ, ਕੀ ਇਹ ਸੱਚ ਹੈ?
ਐਕਸ ਮੈਂ ਐਕਸ ਸੂਬੇਦਾਰ ਗੁਰਦਿਆਲ ਸਿੰਘ ਆਰਮੀ ਦੀ ਸਰਵਿਸ ਕਰਕੇ ਸਹੀ ਸਲਾਮਤ ਆਇਆ।
ਹਾਂਜੀ।
ਤੇ ਮੇਰੇ ਕੋਲ ਜ਼ਮੀਨ ਆ ਜਿਹੜੀ ਕਿ ਸੜਕ ਦੇ ਉੱਤੇ ਮੌਜੂਦ ਹੈ।
ਹਾਂਜੀ।
ਉੱਥੇ ਜ਼ਮੀਨ ਦੇ ਵਿੱਚ ਟੋਏ, ਜਿਹਨੂੰ ਗੜੇ ਆਖਿਆ ਜਾਂਦਾ ਹਿੰਦੀ 'ਚ, ਉਹ ਪਏ ਹੋਏ ਸੀ ਤੇ ਮੈਂ ਆਪਦੀ ਜ਼ਮੀਨ ਨੂੰ ਪੱਧਰ ਕਰਨ ਵਾਸਤੇ ਆਪਦੇ ਬਲਦਾਂ ਦੇ ਨਾਲ, ਪਹਿਲਾਂ ਛੋਟੀ ਕਿਰਾਏ ਦਾ ਮ- ਜ਼ਮਾਨਾ ਸੀ ਕਿਰਾਏ ਦਾ, ਉਹਦੇ ਨਾਲ ਮੈਂ ਕੰਮ ਕਰਨਾ ਸ਼ੁਰੂ ਕੀਤਾ।
ਹਾਂਜੀ। ਹਾਂਜੀ।
ਫਿਰ ਮੈਂ ਟਰੈਕਟਰ ਦਾ ਵੀ ਇਸਤੇਮਾਲ ਕੀਤਾ। ਟੋਏ ਜਾਨੀ ਕਿ ਉਹ ਮੈਂ ਪੂਰ ਤੇ ਪੂਰ ਕੇ ਮੈਂ ਆਪਦੀ ਜ਼ਮੀਨ ਜਿਹੜੀ ਹੈ ਲੈਵਲ ਚ ਕਰ ਲਈ।
ਹਾਂਜੀ। ਹਾਂਜੀ।
ਇੱਥੋਂ ਮੈਨੂੰ ਤੰਗੀ ਕੁ ਸਰੀਰ ਨੂੰ ਮਹਿਸੂਸ ਹੋਣੀ ਸ਼ੁਰੂ ਹੋ ਗਈ, ਪਰ ਮੈਂ ਵਿੱਚ ਆਪਣੇ ਉਸ ਟਾਈਮ ਤੇ ਜਵਾਨੀ ਚ ਹਾਂ ਤੇ ਮੈਂ ਇਸ ਚੀਜ਼ ਨੂੰ ਮਤਲਬ ਦਬਾਈ ਰੱਖਿਆ।
ਹਾਂਜੀ।
ਪਰ ਇਹ ਮੇਰੇ ਨਾਲ ਬਿਲਕੁਲ ਜਿਸ ਤਰ੍ਹਾਂ ਹੁਣ ਅਸੀਂ ਗੱਲਾਂ ਕਰ ਰਹੇ ਹਾਂ, ਇਸ ਤਰੀਕੇ ਨਾਲ ਮੇਰੇ ਨਾਲ ਇਹ ਦਿਨ ਰਾਤ ਇਹ ਚੀਜ਼ ਚੌਵੀ ਘੰਟੇ ਮੇਰੇ ਨਾਲ ਰਹਿੰਦੀ ਆ।
ਅੱਛਾ ਅੰਕਲ, ਹਾਂਜੀ।
ਹਾਂਜੀ, ਦੱਸੋ ਤੁਸੀਂ।
ਹਾਂਜੀ ਅੰਕਲ ਜੀ, ਇਹ ਜਿਹੜੀ ਜੋ ਇਹ ਅਹ, ਮੈਂ ਤੇ ਚਲੋ ਭੂਤ ਹੀ ਆਖੂੰਗਾ ਜਾਂ ਪ੍ਰੇਤ ਆਖੂੰਗਾ, ਤੇ ਇਹ ਤੁਹਾਨੂੰ ਹੂਬਹੂ ਇਹਦਾ ਚਿਹਰਾ ਕਿੱਦਾਂ ਦਾ ਦੀਦਾ, ਆਪਣੇ ਇਨਸਾਨਾਂ ਵਰਗਾ ਹੀ ਜਾਂ ਫਿਰ ਕੁਝ ਹੋਰ ਹੈ?
ਹਾਂ, ਨਹੀਂ ਹੈ ਹੀ ਭੂਤ ਆ। ਇਹ ਬਿਲਕੁਲ ਇਨਸਾਨਾਂ ਵਰਗਾ, ਹਬਸ਼ੀ ਟਾਈਪ ਇਹਦਾ ਰੰਗ ਆ ਕਾਲਾ।
ਅੱਛਾ ਜੀ।
ਜਿਸ ਤਰ੍ਹਾਂ ਹਬਸ਼ੀ ਹੁੰਦੇ ਆ ਨਾ, ਇਸ ਤਰੀਕੇ ਨਾਲ ਹਬਸ਼ੀ ਦੀ ਤਰ੍ਹਾਂ ਇਹਦਾ ਰੰਗ ਕਾਲਾ ਛਾਇਆ।
ਅੱਛਾ।
ਤੇ ਦੋ ਇਹਦੇ ਨਾਲ, ਮਤਲਬ ਇਹਦੇ ਨਾਲ ਦੋ ਹੋਰ ਭੂਤ ਵੀ ਹੈਗੇ। ਇਹ ਆਪਣੇ ਆਪ ਨੂੰ ਵੱਡਾ ਭੂਤ ਕਹਿੰਦਾ, ਉਹ ਦੋ ਨਾਲ ਜਿਹੜੇ ਆ ਉਹ ਨਿੱਕੇ ਭੂਤ ਹੈ।
ਠੀਕ ਹੈ, ਬਿਲਕੁਲ ਸਾਫ਼ ਦੀਦਾ ਤੁਹਾਨੂੰ?
ਇਹ ਬਿਲਕੁਲ ਮੈਨੂੰ ਸਾਫ਼ ਦਿੰਦਾ, ਮੇਰੇ ਸਰੀਰ ਨੂੰ ਤੰਗੀ ਦਿੰਦਾ।
ਇਹ ਜਿੱਦਾਂ-
ਜੋ ਫਿਰ ਮੇਰੇ ਸਰੀਰ ਨੂੰ ਇਹ ਤੰਗੀ ਦਿੰਦਾ, ਜਿਸ ਤਰ੍ਹਾਂ ਕਿ ਬਲੱਡ ਵਧਾਉਂਦਾ ਏ ਮੇਰਾ।
ਅੱਛਾ ਜੀ, ਅੱਛਾ ਜੀ।
ਜਦੋਂ ਬਲੱਡ ਵਧਾਉਂਦਾ ਤੇ ਮੈਂ ਡਾਕਟਰ ਦੇ ਪਾਸ ਜਾਣਾ, ਡਾਕਟਰ ਕੋਲ ਚੈੱਕ ਕਰਾਉਣਾ, ਫਿਰ ਇਹਨੇ ਉਹੀ ਮਸ਼ੀਨ ਮੇਰੇ ਮੋਢੇ ਤੇ ਲਾ ਦੇਣੀ ਆ ਵੀ ਮੈਂ ਤੇਰੇ ਨਾਲ ਸਾਰਾ ਕੁਝ ਇਹ ਕਰ ਰਿਹਾ। ਇਹ ਮੇਰੇ ਨਾਲ ਚੌਵੀ ਘੰਟੇ, ਮਤਲਬ ਮੇਰੀ ਬਤਾਲੀ ਸਾਲ ਹੋ ਗਏ ਇਹਨੂੰ ਮੇਰੇ ਨਾਲ ਸਰੀਰ 'ਚ ਇਸ ਤਰ੍ਹਾਂ ਕਰਦਾ ਤੇ ਮੈਂ ਇਹਦਾ ਦੁੱਖ ਝੱਲ ਰਿਹਾ।
ਠੀਕ ਹੈ। ਇਹਦੀ ਮੰਗ ਕੀ ਹੈ ਵੀ?
ਇਹਦੀ ਮੰਗ ਕੋਈ ਮੰਗ ਇਹ ਜਿਹੜੀ ਇਹਨੇ ਕਹੀ ਵੀ ਮੇਰੀ ਮਾਨਤਾ ਕਰ। ਅੱਛਾ, ਮੈਂ ਮੁੜ ਕੇ ਉਸ ਟਾਈਮ ਦੇ ਉੱਤੇ ਜਿਹੜਾ ਇਹਨੂੰ ਮੰਨਦਾ ਸੀ ਬਾਬਾ
ਬਾਬਾ ਦੇਸ।
ਬਾਬਾ ਦੇਸੂ।
ਅੱਛਾ ਜੀ।
ਉਹਨੂੰ ਕਹਿੰਦੇ ਪਠਾਨ ਜਾਂਦਾ।
ਠੀਕ ਠੀਕ।
ਮੈਂ ਉਹਦੇ ਕੋਲ ਗਿਆ ਤੇ ਉਹਨੇ ਮੈਨੂੰ ਇਹ ਕਿਹਾ ਵੀ ਤੂੰ ਇਹਦੀ ਮਾਨਤਾ ਕਰ, ਅਗਰ ਤੇਰਾ ਇਹ ਖਹਿੜਾ ਨਾ ਛੱਡੇ ਤੇ ਉਹ ਲਫ਼ਜ਼ ਪੁੱਠਾ ਆ ਚੰਗਾ, ਉਹ ਮੈਂ ਇਸਤੇਮਾਲ ਨਹੀਂ ਇੱਥੇ ਕਰ ਸਕਦਾ।
ਹੂੰ ਹੂੰ। ਹੂੰ।
ਉਹਨੇ ਉਹ ਆਖਿਆ ਵੀ ਮੇਰੇ ਜੇ ਨਾ ਤੈਨੂੰ ਇਹ ਖਹਿੜਾ ਤੇਰਾ ਛੱਡੇ ਤੇ ਮੇਰੇ ਨਾਲ ਤੂੰ ਇਹ ਕਰ ਸਕਦਾ।
ਹੂੰ।
ਜਾਣੀ ਕਿ ਗੱਲ ਕੀ ਵੀ ਉਹਨੇ ਆਖਿਆ ਵੀ ਮੇਰੀ ਦਾੜ੍ਹੀ ਮੁੰਨਦੀ।
ਅੱਛਾ ਜੀ।
ਪੰਜਾਬੀ ਚ।
ਹੂੰ ਹੂੰ।
ਮੈਂ ਫਿਰ ਉਹਨੂੰ ਜਦੋਂ ਜਾ ਕੇ ਦੱਸਿਆ ਤੇ ਉਹਨੇ ਮੁੜ ਕੇ ਆਖਿਆ ਵੀ ਮੈਂ ਬਦਾਮਾਂ ਦੀਆਂ ਗਿਰੀਆਂ ਘੋਟ ਕੇ ਪੀਂਦਾ ਹਾਂ ਵੀ ਕਿਤੇ ਮੈਨੂੰ ਆਪਦੇ ਕੰਮ ਕਰਦਿਆਂ ਕਿਤੇ ਗਰਮੀ ਗੁਰਮੀ ਦਾ ਸੇਕ ਨਾ ਵੱਜ ਗਿਆ ਹੋਵੇ।
ਅੱਛਾ ਜੀ।
ਉਹਨੂੰ ਇਹਨੇ ਜਾ ਕੇ ਦੱਸਿਆ ਵੀ ਜਾ ਉਹਨੂੰ ਪੁੱਛ ਫੌਜੀ ਨੂੰ, ਸੂਬੇਦਾਰ ਨੂੰ, ਵੀ ਤੂੰ ਬਦਾਮਾਂ ਦੀ ਗਿਰੀਆਂ ਪੀਣਾ, ਤੇ ਮੈਂ ਉਸ ਟਾਈਮ ਘੋਟਣ ਡਿਆ।
ਹੂੰ।
ਉਹਨੇ ਆਖਿਆ ਵੀ ਇਹ ਤੇ ਤੇਰੀਆਂ ਖਾਧੀਆਂ ਚੀਜ਼ਾਂ ਦੱਸ, ਮਤਲਬ ਦੱਸਦਾ ਮੈਨੂੰ ਆਣ ਕੇ, ਤੇ ਤੇਰਾ ਖਹਿੜਾ ਕਿਉਂ ਨਹੀਂ ਛੱਡਦਾ?
ਹੂੰ।
ਮੈਂ ਕਿਹਾ ਵੀ ਇਹ ਤੂੰ ਮੈਨੂੰ ਹੁਣ ਇਹਦਾ ਮਨਾਇਆ ਤੇ ਤੂੰ ਇਹਦਾ ਇਲਾਜ ਕਰ।
ਹੂੰ।
ਉਹ ਮੁੜ ਕੇ ਮਰ ਗਿਆ ਤੇ ਮੈਂ ਫਿਰ ਸਿਆਣਿਆਂ ਕੋਲ ਭੱਜਣਾ ਸ਼ੁਰੂ ਕੀਤਾ। ਇੱਥੋਂ ਤੱਕ ਕਿ ਮੈਂ ਇੱਕ ਲੱਖ ਰੁਪਈਆ ਕਿਸੇ ਸਿਆਣੇ ਨੇ ਮੰਗਿਆ, ਮੈਂ ਉਹ ਵੀ ਦੇ ਦਿੱਤਾ ਵੀ ਮੇਰੀ ਜਾਨ ਇੱਥੋਂ ਛੁੱਟ ਜੇ।
ਅੱਛਾ ਜੀ। ਅੱਛਾ ਜੀ।
ਪਰ ਉਹਨੇ ਮੁੜ ਕੇ ਮੈਨੂੰ ਤਿੰਨ ਕੁ ਦਿਨ ਬਾਅਦ ਜਵਾਬ ਦੇ ਦਿੱਤਾ ਵੀ ਮੈਂ ਇਹਨੂੰ ਨਹੀਂ ਹੱਲ ਕਰ ਸਕਦਾ, ਤੇ ਮੇਰੇ ਪੈਸੇ ਉਹਨੇ ਮੋੜ ਦਿੱਤੇ।
ਅੱਛਾ ਜੀ। ਅੱਛਾ ਜੀ।
ਇਸ ਤਰ੍ਹਾਂ ਮੈਂ ਤੋਂ ਬਹੁਤ ਦੁਖੀ ਹਾਂ।
ਅੱਛਾ ਜੀ। ਤੇ ਫਿਰ ਫਿਰ ਅੰਕਲ ਜੀ ਹੁਣ ਤੁਸੀਂ ਅਹ, ਜਿੱਦਾਂ ਕਿ ਬਾਬਿਆਂ ਕੋਲ ਗਏ ਆ ਜਾਂ ਸਿਆਣਿਆਂ ਕੋਲ ਗਏ ਆ ਤੇ ਤੁਹਾਡਾ ਫਿਰ ਮਸਲਾ ਨਹੀਂ ਹੱਲ ਹੋਇਆ?
ਨਹੀਂ, ਮੇਰਾ ਹੱਲ ਨਹੀਂ ਮਸਲਾ।
ਅੱਛਾ ਜੀ।
ਹੂੰ।
ਤੇ ਹੁਣ ਅੱਜ ਹੁਣ ਵੀ ਇਹ ਤੁਹਾਡੇ ਪੱਕਾ ਨਾਲ ਹੀ ਰਹਿੰਦਾ?
ਨਾਲ ਹੀ ਆ, ਨਾਲ ਹੀ ਆ। ਮੈਂ ਇਹਦੇ ਵਾਸਤੇ ਮੁੜ ਕੇ ਇੱਕ ਸਹਿਜ ਪਾਠ ਗੁਰੂ ਗ੍ਰੰਥ ਸਾਹਿਬ ਦਾ ਮੈਨੂੰ ਕਿਸੇ ਦੱਸਿਆ ਤੇ ਮੈਂ ਪੰਦਰਾਂ ਦਿਨ ਸਹਿਜ ਪਾਠ ਆਪਦੇ ਘਰ ਕਰਾ, ਪੰਦਰਾਂ ਦਿਨ ਸਹਿਜ ਪਾਠ ਆਪਦੇ ਘਰ ਕਰਾਇਆ ਵੀ ਇਹ ਮੇਰੇ ਸਰੀਰ ਦੇ ਵਿੱਚੋਂ ਚਲਾ ਜਾਵੇ।
ਅੱਛਾ ਜੀ। ਅੱਛਾ ਜੀ।
ਪਰ ਇਹਨੇ ਗੁਰੂ ਗ੍ਰੰਥ ਸਾਹਿਬ ਆਉਣ ਤੋਂ ਪਹਿਲਾਂ ਮੈਨੂੰ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਵਿਖਾਤਾ, ਨਾਲ ਇੱਕ ਬਾਣੀ ਦੇ ਦੋ ਸ਼ਬਦ ਵੀ ਦੱਸੇ ਨੇ ਮੈਨੂੰ, ਜਿਹਨੂੰ ਕਿ ਬਾਣੀ ਦੇ ਵਿੱਚ ਸ਼ਬਦ ਹਜ਼ਾਰੇ ਆਉਂਦੇ ਆ, ਪੰਜਵੀਂ ਪਾਤਸ਼ਾਹੀ ਦੇ ਲਿਖੇ ਹੋਏ, ਉਹ ਇਹਨੇ ਮੈਨੂੰ ਪਹਿਲਾਂ ਹੀ ਦੱਸ ਦਿੱਤੇ ਆ।
ਅੱਛਾ ਜੀ। ਅੱਛਾ ਜੀ। ਤੇ ਜਿਵੇਂ ਅੰਕਲ ਜੀ ਇਹਨੂੰ ਇਹ- ਇਹਨੂੰ ਡਰ ਨਹੀਂ ਲੱਗਦਾ ਗੁਰਬਾਣੀ ਤੋਂ?
ਇਹਨੂੰ ਬਿਲਕੁਲ ਡਰ ਮੇਰੇ ਦਿਮਾਗ ਦੇ ਮੁਤਾਬਕ, ਕਿਉਂਕਿ ਮੈਂ ਅੱਠੇ ਪਹਿਰ ਮੂਲ ਮੰਤਰ ਆਪਦੇ ਮੂੰਹ ਦੇ ਵਿੱਚ ਰੱਖਦਾ ਆਪਦੀ ਜਾਨ ਦੀ ਸਲਾਮਤੀ ਵਾਸਤੇ, ਪਰ ਇਹ ਬਾਣੀ ਤੋਂ ਡਰਦਾ
ਤੇ ਜਿੱਦਾਂ ਜਾਣੀ ਕਿ ਤੁਹਾਨੂੰ ਇਹ ਪਰੇਸ਼ਾਨ ਕਰਦਾ, ਤੁਹਾਡੇ ਘਰ 'ਚ ਕਿੰਨੇ ਮੈਂਬਰ ਆ, ਹੋਰ ਨਹੀਂ ਕਿਸੇ ਨੂੰ ਇਹ ਪਰੇਸ਼ਾਨ ਕਰਦਾ?
ਨਹੀਂ। ਹੋਰ ਕਿਸੇ ਨੂੰ ਪਰੇਸ਼ਾਨ।
ਤੇ ਤੁਸੀਂ ਇਹਨਾਂ ਨੂੰ ਇਹਨੂੰ ਪੁੱਛਿਆ ਨਹੀਂ ਵੀ ਮੇਰੇ ਨਾਲ ਤੁਹਾਡਾ ਤੇਰਾ ਕੀ ਲੈਣ ਦੇਣ ਹੈ?
ਇਹਨੂੰ ਮੈਂ ਪੁੱਛਿਆ ਵੀ ਤੂੰ ਮੇਰੇ ਤੋਂ ਕੀ ਲੈਣਾ ਆ, ਮੈਂ ਤੈਨੂੰ ਦੇ ਦਿੰਨਾ ਆ।
ਅੱਛਾ ਜੀ।
ਤੇ ਇਹਨੇ ਮੈਨੂੰ ਪੁੱਛਿਆ ਵੀ ਨਹੀਂ, ਮੈਂ ਤੈਨੂੰ ਤੰਗ ਹੀ ਕਰਦਾ।
ਅੱਛਾ ਜੀ।
ਇਹ ਮੇਰੀ ਜਾਨ ਨਹੀਂ ਛੱਡ ਰਿਹਾ।
ਲੋਕ ਕਹਿੰਦੇ ਆ ਵੀ ਭੂਤ ਨਹੀਂ ਹੈਗੇ। ਮੈਂ ਇਹ ਆਂਦਾ ਵੀ ਮੇਰਾ ਸਾਊਦੀ ਅਰਬ ਤੱਕ ਰਾਜ ਆ।
ਠੀਕ ਹੈ ਜੀ।
ਉੱਥੇ ਆਂਦਾ ਵੀ ਮੇਰੀ ਜਗ੍ਹਾ ਬਣੀ ਹੋਈ ਆ ਸਾਊਦੀ ਅਰਬ ਦੇ ਵਿੱਚ, ਜਿੱਥੇ ਮੱਕਾ ਆ ਨਾ, ਜਿੱਥੇ ਮੁਸਲਮਾਨ ਜਾ ਕੇ ਹੱਜ ਕਰਦੇ ਆ।
ਹੂੰ ਅੱਛਾ ਜੀ।
ਤੇ ਇਹਨੂੰ ਰੋੜੀਆਂ ਮਾਰਦੇ ਆ, ਉਹ ਇਹਨੂੰ ਸ਼ੈਤਾਨ ਕਹਿੰਦੇ ਆ।
ਠੀਕ ਹੈ।
ਕਿ ਬਾਣੀ ਦੇ ਵਿੱਚ ਇਹਦਾ ਲਫ਼ਜ਼ ਸ਼ੈਤਾਨ ਨਹੀਂ ਆ ਰਿਹਾ, ਤੇ ਮਤਲਬ ਜਿਹੜੇ ਯਿਸੂ ਮਸੀਹ ਨੂੰ ਮੰਨਦੇ ਆ ਉਹਨਾਂ ਦੇ ਮੁਤਾਬਕ ਇਹ ਸ਼ੈਤਾਨ ਆ, ਕਲੀਅਰ ਕੱਟ।
ਠੀਕ ਹੈ।
ਇਹਨੇ ਮੈਨੂੰ ਯੂਸਫ ਦਾ ਨਾਂ ਦੱਸਿਆ ਜਿਹੜਾ ਕਿ ਮੈਨੂੰ ਪਤਾ ਹੀ ਨਹੀਂਗਾ। ਮੈਂ ਫਿਰ ਸਾਈ ਦਾ ਮਤਲਬ ਜਿਹੜਾ ਇੱਥੇ ਬਾਊ ਆ ਪਹਿਲਾਂ, ਉਹਦੇ ਨਾਲ ਮੈਂ ਸੰਪਰਕ ਕੀਤਾ ਤੇ ਉਹਨੇ ਮੈਨੂੰ ਆਖਿਆ ਵੀ ਉਹ ਤੇ ਯਿਸੂ ਮਸੀਹ ਦਾ ਬਾਪ ਆ। ਇਹ ਇੰਨੀਆਂ ਗੱਲਾਂ ਕਰਦਾ ਤੇ ਮੇਰੇ ਸਰੀਰ ਨੂੰ, ਮੈਂ ਹੁਣ ਆਪਣੇ ਆਪ ਨੂੰ ਸਿਰਫ ਇੱਕ ਡਿਫੈਂਸ ਫੌਜੀ ਹੋਣ ਦੇ ਨਾਤੇ ਇਹਦੇ ਨਾਲ ਮੁਕਾਬਲਾ ਕਰ ਰਿਹਾ। ਅਗਰ ਕੋਈ ਹੋਰ ਬੰਦਾ ਹੁੰਦਾ ਤੇ ਦਿਲ 'ਚ ਜ਼ਹਿਰ ਪਾ ਕੇ ਮੌਤ ਹੋ ਜਾਂਦੀ।
ਤੇ ਅੰਕਲ ਜੀ, ਜਿੱਦਾਂ ਕਿ ਅੱਜ ਕੱਲ੍ਹ ਆਪਣੀ ਜਿਹੜੇ ਸਿਆਣੇ ਪੜ੍ਹੇ ਲਿਖੇ ਜਿਆਦੇ ਜ਼ਿਆਦੇ ਜਿਹੜੇ ਆਪਣੇ ਨੂੰ ਐਜੂਕੇਟਡ ਜ਼ਿਆਦੇ ਪੜ੍ਹੇ ਲਿਖੇ ਸਮਝਦੇ ਆ, ਉਹ ਇਹਨਾਂ ਗੱਲਾਂ 'ਚ ਵਿਸ਼ਵਾਸ ਨਹੀਂ ਕਰਦੇ ਕਿ ਭੂਤ ਪ੍ਰੇਤ ਕੁਛ ਨਹੀਂ ਹੈਗਾ, ਇਹ ਦੁਨੀਆ ਤੇ ਕੁਝ ਨਹੀਂ ਹੈਗਾ, ਨਾ ਕੋਈ ਸਵਰਗ ਨਾ ਕੋਈ ਨਰਕ, ਇਹ ਭੂਤ ਪ੍ਰੇਤ ਕੋਈ ਚੀਜ਼ ਨਹੀਂ ਹੁੰਦਾ, ਇਹ ਇੱਕ ਸਿਰਫ ਵਹਿਮ ਹੈ। ਤੁਹਾਡੇ ਕਹਿਣ ਦੇ ਹਿਸਾਬ ਨਾਲ ਵੀ ਇਹ ਸੱਚਾਈ ਹੈ ਕਿ ਭੂਤ ਪ੍ਰੇਤ ਹੁੰਦੇ ਆ?
ਇਹ ਮੈਂ ਜਿਹੜਾ ਮੇਰੇ ਨਾਲ ਕੇ ਕੋਈ ਵੀ ਗੱਲ ਕਰੇ, ਮੈਂ ਸਿੱਧ ਕਰਕੇ ਆਨਾ ਵੀ ਇਹ ਭੂਤਾਂ ਦਾ ਰਾਜਾ ਆਪਣੇ ਆਪ ਨੂੰ ਕਹਿੰਦਾ ਤੇ ਭੂਤ ਹੈ।
ਅੱਛਾ, ਇਹ ਦੀਨ ਦੁਨੀਆ ਦੇ ਵਿੱਚ ਭੂਤ ਹੈ।
ਤੇ ਦੀਨ ਦੁਨੀਆ ਮੈਂ ਕਹਿੰਦਾ ਵੀ ਭੂਤ ਪਹਿ ਭੂਤ ਪਹਿਲਾਂ, ਬਿਮਾਰੀ ਬਾਅਦ ਚ।
ਤੇ ਅੱਛਾ, ਭੂਤ ਸਭ ਤੋਂ ਪਹਿਲਾਂ, ਵੀ ਭੂਤ ਹੈਗੇ ਹੁੰਦੇ ਜ਼ਿੰਦਗੀ ਦੇ ਵਿੱਚ ਆ, ਚੱਲਦੀ ਦੁਨੀਆ ਦੇ ਵਿੱਚ ਆਪਣੀ ਅਹਿਮੀਅਤ ਰੱਖਦੇ ਆ ਕਿ ਅਸੀਂ ਹੈਗੇ ਆ।
ਸਭ ਤੋਂ ਪਹਿਲਾਂ ਹੈ ਹੈਗੇ ਆ।
ਜਿਨ੍ਹਾਂ ਨੂੰ ਦੇਖਦੇ ਉਹਨਾਂ ਨੂੰ ਪਤਾ ਨਹੀਂ ਤੇ ਦੂਜਿਆਂ ਦੇ ਪਤਾ ਨਹੀਂ ਹੈਗੇ।
ਜਿਹਨੂੰ ਦੁੱਖ ਆ ਉਹਨੂੰ ਪਤਾ, ਜਿਹੜਾ ਦੂਜਾ ਸੁਖੀ ਬੰਦਾ ਉਹ ਉਹਨੂੰ ਕਹਿੰਦਾ ਵੀ ਇਹ ਵਹਿਮ।
ਅੱਛਾ, ਹੁਣ ਤੁਸੀਂ ਕਹਿ ਤੁਹਾਡੇ ਕਹਿਣ ਦਾ ਮਤਲਬ ਵੀ ਕਾਲੇ ਰੰਗ ਦਾ ਏ ਤੇ ਇਨਸਾਨਾਂ ਦੇ ਵਰਗਾ ਹੈਗਾ ਏ।
ਹਾਂ, ਇਨਸਾਨ ਨਾਲ ਤਰ੍ਹਾਂ ਦੋ ਇਹਦੇ ਨਾਲ ਹੋ ਰਿਹਾ, ਇਹ ਤਿੰਨ ਆ।
ਅੱਛਾ ਅੱਛਾ, ਬਿਲਕੁਲ ਤੁਹਾਨੂੰ ਹੂਬਹੂ ਸਾਫ ਦੀਦਾ।
ਸੋ ਮੈਨੂੰ ਹੂ ਬੂ ਇਹ ਜਿਹੜਾ ਆ ਇਹ ਮਤਲਬ ਵੀ ਪਾਵਰਫੁੱਲ ਆ, ਤੇ ਜਿਹੜੇ ਦੋ ਆ ਉਹ ਇੰਨੀ ਪਾਵਰਫੁੱਲ ਨਹੀਂ ਹੈਗੇ, ਇਹ ਉਹਨਾਂ ਨੂੰ ਆਪੇ ਕੰਟਰੋਲ ਚ ਰੱਖਦਾ।
ਅੱਛਾ, ਤੇ ਪਹਿਰਾਵਾ ਕਿੱਦਾਂ ਦਾ?
ਉਹਨਾਂ ਦਾ ਪਹਿਰਾਵਾ ਜਿਹੜਾ ਉਹ ਬੰਦੇ ਮੇਰੇ ਘਰ ਦੇ ਨਾਲ ਨਜ਼ਦੀਕ ਹੀ ਉਹਨਾਂ ਦਾ ਘਰ ਹੀ, ਇੱਕ ਹਾਰਟ ਅਟੈਕ ਦਾ ਮਰੀਜ਼ ਆ, ਉਹ ਸਾਈਕਲ ਦੇ ਉੱਤੇ ਉਹਨੂੰ ਹਾਰਟ ਅਟੈਕ ਹੋ ਗਿਆ, ਉਹ ਮਰ ਗਿਆ। ਉਹਦਾ ਮੇਰਾ ਕੁਝ ਪਹਿਲਾਂ ਪੈਲੀ ਦੇ ਵਿੱਚ ਪਹਿਲਾ ਝਗੜਾ ਹੈ। ਉਹ ਹੁਣ ਜਦੋਂ ਇਹਦੇ ਨਾਲ ਹੀ ਰਹਿੰਦਾ, ਉਹ ਮੈਨੂੰ ਦਾ ਮੈਨੂੰ ਪਈ ਤੇ ਕਹੀ ਫੜੀ ਹੁੰਦੀ ਉਹਨੇ,
ਅੱਛਾ, ਜਿਹੜਾ ਬੰਦਾ ਮਰ ਗਿਆ ਉਹ ਉਹ ਇਹਨਾਂ ਦੇ ਨਾਲ ਹੀ ਰਲ ਗਿਆ ਏ?
ਉਹ ਨਾਲ ਉਹ ਉਹਨੇ ਕਹੀ ਫੜ ਕੇ ਪਹੀ ਮੰਗਦਾ ਮੇਰੇ ਤੋਂ। ਜੀਂਦਿਆਂ ਨੂੰ ਪਹੀ ਉਹਨਾਂ ਨੂੰ ਮੈਂ ਦਿੱਤੀ ਨਹੀਂ ਸੀ, ਪਰ ਉਹ ਮਰਨ ਦੇ ਟਾਈਮ ਤੇ ਉਹਦਾ ਜਿਹੜਾ ਅੰਤਮ ਖਿਆਲ ਉਹ ਮੇਰੇ ਲਈ ਰਿਹਾ ਵੀ ਇਹ ਤੋਂ ਪਹੀ ਲੈਣੀ।
ਹੂੰ।
ਉਹ ਹੁਣ ਮੇਰੇ ਤੋਂ ਕਹੀ ਲੈ ਕੇ ਤੇ ਮੈਨੂੰ ਵਿਖਾਉਂਦਾ ਵੀ ਮੈਂ ਆਵੇ ਕਹੀ ਦੇ ਵਿੱਚ। ਇਹ ਇੱਕ ਮੇਰੀ ਲਟਕੀ ਆ, ਉਹਨੂੰ ਵੀ ਜਾ ਕੇ ਇਹ ਦੱਸ ਦਿੰਦੇ ਆ ਵੀ ਤੇਰੇ ਬਾਪ ਨੂੰ ਅਸੀਂ ਮਾਰ ਦੇਣਾ।
ਆਪਣੇ
ਉਹ ਅੰਮ੍ਰਿਤਸਰ ਦੀ।
ਅੱਛਾ ਅੱਛਾ, ਠੀਕ ਹੈ ਜੀ। ਤੇ ਹੁਣ ਅੰਕਲ ਜੀ, ਤੁਸੀਂ ਫਿਰ ਕਿਵੇਂ ਇਹਨਾਂ ਦੇ ਨਾਲ ਜ਼ਿੰਦਗੀ ਜਿਉਂਦੇ ਜੇ? ਫਿਰ ਬੜੀ ਬੜੀ ਮੁਸ਼ਕਲ ਹੁੰਦੀ ਹੋਣੀ ਹੈ ਜੋ ਦਿਨ ਰਾਤ ਇਹਨਾਂ ਦੇ ਨਾਲ ਗੱਲਾਂ ਬਾਤਾਂ ਕਰਨੀਆਂ, ਤੁਹਾਨੂੰ ਦਿਖਣਾ, ਹੋਰ ਕਿਹਨੂੰ ਦਿਖਣਾ ਹੀ ਨਹੀਂਗਾ।
ਮੈਂ ਬੜੀ ਮੁਸ਼ਕਿਲ। ਨਹੀਂ ਨਹੀਂ, ਜੇ ਉਹ ਤੰਗੀ ਦਿੰਦਾ ਮੈਨੂੰ ਦਿੰਦਾ, ਮੈਂ ਇਹਦੀ ਤੰਗੀ ਨੂੰ ਕੱਟ ਕੇ ਬਾਹਰ ਪਛਾਣ ਸੁੱਟ ਕੇ ਦਾ ਆਪਦਾ ਕੰਮ ਕਰਦਾ। ਹਾਂ, ਇਹ ਮੇਰੇ ਸਰੀਰ ਨੂੰ ਬਿਲਕੁਲ ਮਿੱਟੀ ਕਰ ਦਿੰਦਾ ਵੀ ਇਹ ਮਤਲਬ ਉੱਠਣ ਜੋਗਾ ਨਾ ਰਹੇ, ਪਰ ਮੈਂ ਫਿਰ ਵੀ ਆਪਦਾ ਡਿਫੈਂਸ ਲੈ ਕੇ ਆਪਦੀ ਜ਼ਿੰਦਗੀ ਜੀ ਰਿਹਾ, ਪਰ ਬਿਲਕੁਲ ਹਾਜ਼ਰ ਨਾਜ਼ਰ ਭੂਤ ਗਏ।
ਠੀਕ ਠੀਕ ਅੰਕਲ। ਠੀਕ ਹੈ ਜੀ, ਚਲੋ।
ਇਹ ਹਰ ਇੱਕ ਆਦਮੀ ਹਰ ਇੱਕ ਚੀਜ਼ ਦੀ ਸ਼ਕਲ ਬਦਲਦਾ ਹੈ। ਇਹ ਬੰਦਾ ਵੀ ਬਣ ਜਾਂਦਾ, ਭੇਡ ਵੀ ਬਣ ਜਾਂਦਾ, ਬੱਕਰੀ ਵੀ ਬਣ ਜਾਂਦਾ, ਇਹ ਮੱਝ ਵੀ ਬਣ ਜਾਂਦਾ, ਮਤਲਬ ਜੋ ਵੀ ਚੀਜ਼ ਹੋਵੇ ਉਹਦਾ ਹੀ ਪੀਸ ਬਦਲਦਾ।
ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਆਪਣੇ ਪੰਜਾਬੀ ਲੋਕੀ ਸਨੇਡਾ ਵੀ ਕਹਿੰਦੇ ਆ।
ਆਹ ਇਹ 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 ਨਹੀਂ, ਇਹ ਸਲੇਡਾ ਨਹੀਂਗਾ, ਕਿਉਂਕਿ ਇਹ ਇਹ ਹੱਡੋ ਰੋੜਾ ਜਿੱਥੇ ਡੰਗਰ ਮਰੇ ਸੁੱਟੇ ਜਾਂਦੇ ਆ ਨਾ, ਉਹ ਹੱਡੇ ਰੋੜੇ ਦਾ ਇਹ ਆਪਣੇ ਆਪ ਨੂੰ ਰਾਜਾ ਕਹਾਉਂਦਾ।
ਠੀਕ ਹੈ, ਉਹ ਵੀ ਇਹ ਰੂਪ ਧਾਰਦਾ ਹੈ। ਅੱਛਾ ਜੀ। ਹੂੰ।
ਏਡੀ ਗੰਦੀ ਗੰਦੀ ਚੀਜ਼ ਹੈ।
ਠੀਕ ਠੀਕ।
ਇਹਦਾ ਕਨੈਕਸ਼ਨ ਹੱਡੋ ਰੋੜੇ ਨਾਲ ਜੁੜਦਾ। ਮੇਰੀ ਪੈਲੀ ਦੇ ਵਿੱਚ ਇੱਕ ਕਿਸਮ ਦਾ ਹੱਡੋ ਰੋੜਾ ਹੀ ਬਣਿਆ ਸੀ, ਜਿਹੜੇ ਟੋਏ ਸੀ, ਉੱਥੋਂ ਇਹਨੇ ਮਤਲਬ ਮੈਨੂੰ ਇਹਨੇ ਕਿਹਾ ਵੀ ਇਹ ਮੇਰੇ ਟੋਏ ਤੂੰ ਕਿਉਂ ਪੂਰੇ?
ਹੂੰ। ਅੱਛਾ।
ਮੈਂ ਆਖਿਆ ਵੀ ਇਹ ਮੇਰੀ ਜ਼ਮੀਨ ਆ, ਮੈਂ ਆਪਦੀ ਕਾਬਜ਼ ਕਰਨੀ ਆ, ਤੇ ਮੈਂ ਇਹ ਕਰਕੇ ਪੂਰੇ। ਇਹ ਇੱਥੋਂ ਮੇਰੇ ਮਗਰੇ ਇਹਨੇ ਮੈਨੂੰ ਆ।
ਅੱਛਾ, ਉਥੋਂ ਇਹ ਤੇ- ਇਹਦਾ ਤੁਹਾਡੇ ਨਾਲ ਸੰਬੰਧ ਪਿਆ।
ਉਸ ਟਾਈਮ ਮੈਂ ਹਲ ਵਾਹੁਣਾ, ਉਸ ਟਾਈਮ ਤੇ ਮੈਂ ਹਲ ਵਾਹੁਣਾ ਜਿਸ ਟਾਈਮ ਦਾ ਮੇਰੇ ਮਗਰ ਲੱਗਾ ਹੈ।
ਅੱਛਾ ਜੀ। ਠੀਕ ਠੀਕ। ਅੱਛਾ, ਸਭ ਤੋਂ ਪਹਿਲਾਂ ਤੁਹਾਡਾ ਜਦੋਂ ਪੇਚਾ ਪਿਆ, ਤੁਹਾਡੇ ਨਾਲ ਮੇਲ ਜੋਲ ਹੋਇਆ, ਇਸ ਜਗ੍ਹਾ ਤੋਂ ਮੇਲ ਜੋਲ ਹੋਇਆ?
ਉਹ ਇਸ ਜਗ੍ਹਾ ਤੋਂ ਆਇਆ। ਮੈਂ ਆਪਦੀ ਬੰਬੀ ਤੇ ਹਾਂ, ਲੰਮਾ ਪਿਆ ਸੁੱਤਾ, ਇਹਨੇ ਮੈਨੂੰ ਆਪਦਾ ਨਾਂ ਦੱਸਿਆ ਵੀ ਮੇਰਾ ਨਾਂ ਆਇਆ।
ਠੀਕ ਠੀਕ। ਹੂੰ। ਅੱਛਾ ਜੀ।
ਆ
ਠੀਕ ਠੀਕ ਠੀਕ। ਅਹ ਵੇਖੋ ਦੋਸਤੋ, ਜਿਵੇਂ ਕਿ ਅੱਜ ਕੱਲ੍ਹ ਦੀ ਆਪਣੀ ਨੌਜਵਾਨ ਪੀੜ੍ਹੀ ਆਪਣੇ ਜਿਆਦਾ ਪੜ੍ਹੇ ਲਿਖੇ ਆਪਾਂ ਇੰਟੈਲੀਜੈਂਟ ਬੰਦੇ ਕਹਿ ਸਕਦੇ ਹਾਂ, ਜਿਵੇਂ ਕਿ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ, ਜਿਵੇਂ ਕਿ ਇਹਨਾਂ ਚੀਜ਼ਾਂ ਤੇ ਵਿਸ਼ਵਾਸ ਨਹੀਂ ਰੱਖਦੇ, ਯਕੀਨ ਨਹੀਂ ਰੱਖਦੇ। ਇਹ ਵੇਖੋ, ਇੱਕ ਅੰਕਲ ਜੋ ਕਿ ਸਾਡੇ ਪਿੰਡ ਦੇ ਇੱਕ ਅਹ, ਫੌਜੀ ਬੰਦੇ ਆ, ਰਿਟਾਇਰ ਸੂਬੇਦਾਰ ਆ, ਤਾਂ ਇਹਨਾਂ ਨੇ ਆਪਣੀ ਜੀਵਨੀ ਦੱਸੀ। ਅੱਜ ਇਹ ਹਾਜ਼ਰ ਨਾਜ਼ਰ ਆ ਇਸ ਅਹ, ਦੁਨੀਆ ਤੇ। ਦੇਖੋ, ਤੁਹਾਡੇ ਸਾਹਮਣੇ ਇਹਨਾਂ ਨੇ ਆਪਣੇ ਆਪਣੀ ਜ਼ੁਬਾਨੋਂ ਇਹਨਾਂ ਨੇ ਇੱਕ ਭੂਤ ਪ੍ਰੇਤ ਜਿਹਨੂੰ ਆਪਾਂ ਕਹਿ ਸਕਦੇ ਹਾਂ, ਇਹਨਾਂ ਨੇ ਸਾਬਤ ਕੀਤਾ ਕਿ ਉਹ ਇਸ ਦੁਨੀਆ ਤੇ ਹੈਗੇ ਆ, ਜਦ ਕਿ ਇਹਨਾਂ ਦੇ ਨਾਲ ਉਹਨਾਂ ਦੀ ਗੱਲਬਾਤ ਵੀ ਹੁੰਦੀ ਆ। ਦੋਸਤੋ, ਤਾਂ ਮਿਹਰਬਾਨੀ ਕਰਕੇ ਜੇਕਰ ਕਿਸੇ ਕੋਲ ਕੋਈ ਹੱਲ ਹੋਵੇ ਤਾਂ ਜ਼ਰੂਰ ਅੰਕਲ ਦਾ ਕੀਤਾ ਜਾਵੇ। ਤੁਸੀਂ ਅੰਕਲ ਜੀ ਕੀ ਕੀ ਕਹਿਣਾ ਚਾਹੁੰਦੇ ਹੋ? ਦੁਨੀਆ ਆਪਾਂ ਨੂੰ ਬਹੁਤ ਸਾਰੀ ਵੇਖ ਰਹੀ ਹੈ।
ਮੈਂ ਇਹ ਕਹਿਣਾ ਵੀ ਮੈਂ ਮੈਂ ਤੈਨੂੰ ਪਹਿਲਾਂ ਹੀ ਨੈਟ ਤੇ ਚੜਾਉਣ ਨੂੰ ਫਿਰਦਾ ਹਾਂ ਵੀ ਮੈਨੂੰ ਕੋਈ ਨਾ ਕੋਈ ਮਸਲਾ ਹੱਲ ਦੱਸੇ ਵੀ ਜਿਹਦੇ ਨਾਲ ਇਹ ਮੇਰੀ ਜਾਨ ਛੱਡੇ ਤੇ ਮੇਰੀ ਬਚੀ ਜ਼ਿੰਦਗੀ ਮੈਂ ਆਪਦੀ ਜਿਹੜੀ ਪੂਰੀ ਕਰ ਸਕਾਂ, ਨਿਭਾ ਸਕਾਂ, ਕਿਉਂਕਿ ਮੈਨੂੰ ਇਹਦੀ ਮਨ ਦੇ ਵਿੱਚ ਚਿੰਤਾ ਰਹਿੰਦੀ ਆ ਕਿ ਮੇਰੇ ਸਰੀਰ ਨੂੰ ਦੁਖੀ ਕਰਦਾ, ਉਦੋਂ ਮਨ 'ਚ ਦੁੱਖ ਆਉਂਦਾ ਹੈ।
ਪੂਰੀ ਨਿਭਾ ਸਕਾਂ।
ਤੇ ਫਿਰ ਮੈਂ ਇਹਦੇ ਅੱਗੇ ਵੀ ਮਿੰਨਤ ਤਰਲਾ ਕਰਦਾ ਵੀ ਮੇਰੀ ਜਾਨ ਛੱਡ, ਪਰ ਨਹੀਂ ਛੱਡ ਰਿਹਾ ਇਹ। ਤੇ ਮੈਂ ਇਹਦੇ ਨਾਲ ਜ਼ਿੰਦਗੀ ਆਪਦੀ ਪੂਰੇ ਟੌਰ ਨਾਲ ਨਿਭਾ ਰਿਹਾ।
ਠੀਕ
ਮੈਂ ਇਹਨੂੰ ਸਮਝਦਾ ਕੁਛ ਨਹੀਂ ਆਪਦੇ ਨੂੰ,
ਠੀਕ ਹੈ ਜੀ।
ਲਲਕਾਰ ਕੇ ਮੈਂ ਇਹਦਾ ਮੁਕਾਬਲਾ ਕਰ ਰਿਹਾ। ਪਰ ਜਿਹੜਾ ਕੋਈ ਬੰਦਾ ਕਹਿੰਦਾ ਵੀ ਸਿੱਧ ਕਰਦਾ ਵੀ ਭੂਤ ਨਹੀਂ ਹੈ, ਉਹ ਮੇਰੇ ਨਾਲ ਗੱਲ ਕਰ ਸਕਦਾ।
ਠੀਕ ਹੈ ਜੀ। ਚਲੋ ਠੀਕ ਹੈ ਦੋਸਤੋ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰਿਓ ਜੇ, ਹੋਰਾਂ ਆਪਣੇ ਦੋਸਤਾਂ ਤੱਕ ਪਹੁੰਚਾਇਓ ਜਿਹੜੇ ਇਸ ਚੀਜ਼ ਨੂੰ ਨਹੀਂ ਮੰਨਦੇ ਅਤੇ ਇਹਨਾਂ ਇਸ ਚੀਜ਼ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ, ਯਕੀਨ ਨਹੀਂ ਰੱਖਦੇ। ਸਾਡੀ ਵੀਡੀਓ ਉਹਨਾਂ ਤੱਕ ਸ਼ੇਅਰ ਕਰਿਓ ਜੇ, ਤਾਂ ਮੈਨੂੰ ਵੀ ਸਪੋਰਟ ਕਰਿਓ ਜੇ, ਜੋ ਕਿ ਮੈਂ ਘਰ ਘਰ ਫਿਰ ਕੇ, ਇਸ ਪਿੰਡੋਂ ਪਿੰਡ, ਦੀਨ ਦੁਨੀਆ ਦੇ ਫਿਰ ਕੇ ਤੁਹਾਡੇ ਤੱਕ ਇਹੋ ਜਿਹੀਆਂ ਵੀਡੀਓ ਪਹੁੰਚਦੀਆਂ ਕਰਦਾ ਏ। ਠੀਕ ਹੈ ਦੋਸਤੋ।